ਅਮਰ ਜ਼ਰ ਕਮਿਸ਼ਨਰ ਪੁਲਿਸ ਵੱਲੋਂ ਇੱਕ ਜ਼ੀਰੋ ਟੋਲਰੈਂਸ ਪਾਲਿਸੀ ਅਸੀਂ ਫਾਲੋ ਕਰ ਰਹੇ ਹਾਂ ਅਗੇਂਸ ਗੈਂਗਸਟਰਸ ਉਹ ਸਾਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ ਤਿੰਨ ਗੈਂਗਸਟਰ ਅਸੀਂ ਫੜੇ ਹੈ ਜਿਨ੍ਹਾਂ ਦੇ ਨਾਮ ਹੈਗੇ ਸਾਗਰ ਤੇ ਸ਼ਰਨਜੀ ਜੋ ਕਿ ਤਰਨਤਲ ਰੋਡ ਦੇ ਰਹਿਣ ਵਾਲੇ ਹੈ ਅਤੇ ਮਨਪ੍ਰੀ ਤੇ ﺍﻟियस ਰੋਹਿਤ ﺍﻟियस ਰੰਧਾਵਾ ਮਜੀਠਾ ਰੋਡ ਦਾ ਔਰ ਇਹਨਾਂ ਦੇ ਪੋਜੀਸ਼ਨ ਤੋਂ ਤਿੰਨ ਪਿਸਟਲ ਮਿਲੇ ਨੇ 0.45 ਔਰ ਦੇ ਦੋ ਤੇ 0.32 ਔਰ ਦੇ ਦਾ ਇੱਕ ਪਿਸਟਲ ਹੈ 35 ਲਾਈਫ ਕੈਟਰੀਜਸ ਤੇ 4 ਮੈਗਜ਼ੀਨ ਵੀ ਨਾਲ ਬਰਾਮਦ ਹੋਏ ਨੇ ਇਹ ਸਾਰਾ ਜਿਹੜਾ ਮੋਡਿਊਲ ਹੈ ਤਿਆਰ ਕੀਤਾ ਗਿਆ ਸੀਗਾ ਹਰਪੀ ਤੇ ਐਲੀਅਸ ਹੈਪੀ ਜੱਟ ਕਿਉਂਕਿ ਜੰਨੇਆਲਾ ਅੰਮ੍ਰਿਤਸਰ ਰੂਰਲ ਦਾ ਰਹਿਣ ਵਾਲਾ ਹੈ ਔਰ ਉਹਨੇ ਇਹ ਸਾਰੇ ਵੈਪਨ ਇਹਨਾਂ ਨੂੰ ਮੁਹੱਈਆ ਕਰਾਏ ਔਰ ਫਾਈਨੈਂਸ਼ੀਅਲ ਹੈਲਪ ਵੀ ਦਿੱਤੀ ਮੋਢਲੀ ਪੁਛ ਕੇ ਜਦ ਤਵੇ ਪਤਾ ਲੱਗਿਆ ਕਿ ਇਹ ਜਿਹੜਾ ਸਾਰਾ ਮੋਡਿਊਲ ਹੈ ਇਹਨੂੰ ਇੱਕ ਦਾਸ ਦਿੱਤਾ ਗਿਆ ਸੀ ਕੰਟਰੈਕਟ ਕਿਲਿੰਗ ਦਾ ਜਿਹੜਾ ਕਿ ਰਾਈਵਲ ਇੱਕ ਜੈਂਗਸਟਰ ਹੈਗਾ ਹੈਪੀ ਜੱਟ ਦਾ ਜਿਹੜਾ ਕਿ ਇਹਨਾਂ ਦੀ ਆਪਸ ਵਿੱਚ ਜੋ ਪਤਾ ਲੱਗਿਆ ਕਿ ਇਸ ਗੱਲ ਤੋਂ ਡਿਫਰੈਂਸਸ ਹੋਏ ਕਿ ਪੈਸੇ ਦੀ ਵੰਡ ਨੂੰ ਲੈ ਕੇ ਔਰ ਇਹ ਆਪ ਇਹ ਦੂਸਰੀ ਗੱਲ ਇਹ ਪਤਾ ਲੱਗੀ ਹੈ ਕਿ ਹੈਪੀ ਚੈਟ ਇਸ ਵੇਲੇ ਫੋਰਨ ਕੰਟਰੀ ਬੇਸਡ ਹੈਗਾ ਇੱਥੋਂ ਭੱਜੁਕਿਆ ਔਰ ਉੱਥੋਂ ਬੈਠਾ ਇਹ ਮੋਡਿਊਲ ਚਲਾ ਰਿਹਾ ਸੀ ਇਹਦੇ ਚ ਅੱਗੇ ਵੀ ਡਿਟੇਲ ਚ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਹਰ ਪਹਿਲੂ ਤੋਂ ਔਰ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਟਾਈਮ 'ਚ ਹੋਰ ਵੀ ਇਹ ਚ ਗ੍ਰਿਫਤਾਰੀਆਂ ਅਸੀਂ ਕਰਾਂਗੇ ਹੈਪੀ ਜੱਟ ਦਾ ਜੇ ਬੈਕਗ੍ਰਾਉਂਡ ਦੇਖੀਏ ਤਾਂ 18 ਐਫ ਆਈ ਆਰ ਉਹਦੇ ਖਿਲਾਫ ਦਰਜ ਹੈ ਬੜੀਆਂ ਹੀ ਨੇਸ ਕ੍ਰਾਈਮ ਦੀਆਂ ਚਾਹੇ ਉਹ ਤਰਨਤਨ ਹੋਵੇ ਅਮਰਸਰ ਰੂਰਲ ਹੋਵੇ ਡਿਸਟ੍ਰਿਕਟ ਐਸੋਸੀ ਅਮਰਸਰ ਔਰ ਹਰ ਤਰ੍ਹਾਂ ਦੇ ਕੇਸੇ ਦੇ ਖਿਲਾਫ ਚਾਹੇ ਆਮ ਜੱਟਾ ਐਂਡੀਪੀਐਸ ਸੈਕਟਰ ਉਹਦੇ ਖਿਲਾਫ ਦਰਜ ਨੇ ਔਰ ਹੁਣ ਵੀ ਬੈਠਾ ਹੈ ਬਾਹਰੋਂ ਆਪਣੀਆਂ ਗਤੀਵਿਧੀਆਂ ਚਲਾ ਰਿਹਾ ਸੋ ਮੈਂ ਇਹਨੂੰ ਅੱਛੀ ਕਾਮਯਾਬੀ ਮੰਨਦਾ ਆਪਣੀ ਟੀਮ ਨੂੰ ਔਰ ਮੁਬਾਰਕਬਾਦ ਇਨਾਂ ਔਰ ਇਹਦੇ ਚ ਅਸੀਂ ਡੀਪਲੀ ਇਨਵੈਸਟੀਗੇਟ ਕਰਦੇ ਹੋਏ ਹੋਰ ਵੀ ਚੀਜ਼ਾਂ ਤੁਹਾਡ ਨਾਲ ਸ਼ੇਅਰ ਕਰਾਂਗੇ